ਸਤਿ ਸ੍ਰੀ ਅਕਾਲ ਜੀ। ਹੋਰ ਭਲਵਾਨ ਆ ਛਟੀਆਂ ਚੱਕੀਆਂ
ਠੀਕ ਹਾਲ ਜੀ। ਉਹ ਤੇ ਤੋੜਦੇ ਬੈਣਾ ਨੇ।
ਲੈ ਕਿੰਨੀਆਂ ਤੋੜੀਆਂ?
ਹੂੰ,
ਪੰਜ।
ਚਾਰ ਪੰਜ ਤੋੜਦੇ।
ਚੱਲ ਦੇਖਦੇ ਆ ਜਾ ਕੇ ਕਿਆ ਬਣਦਾ।
ਹੂੰ,
ਮੈਂ ਵੀ ਅੱਜ ਸਾਜਰੇ ਆ ਗਿਆ ਕੱਖਾਂ ਨੂੰ। ਸਾਡਾ ਬੰਦਾ ਤਾਂ ਹੋਣਾ ਆ ਆਈ ਪੀ ਐਲ ਵਾਲਾ, ਰਾਤ ਦਾ ਮੈਚ ਦੇਖਦਾ ਤਾਂ
ਮੈਂ ਤਾਂ ਗਿਆਰਾਂ ਵਜੇ ਮੁੱਕ ਗਿਆ।
ਫਿਰ ਮੈਂ ਪਹਿਲਾਂ ਹੀ ਸੌਂ ਗਿਆ।
ਉਹਨਾਂ ਨੂੰ ਛੱਡਣ ਆਇਆ ਤਾਂ ਪਿਆਜ਼ ਗੁੱਡਣੇ ਵਾਲਿਆਂ ਨੂੰ ਗੈਲੀ ਮੈਂ।
ਅੱਛਾ, ਇਹ ਵੀ ਹੋ ਗਿਆ ਕੱਖ ਯਾਰ।
ਹਾਂ ਗੁੱਡਤਾ ਬਸ, ਕੱਲ੍ਹ ਨੂੰ ਗੁੱਡੋ ਜੂ।
ਹੂੰ, ਕੱਲ੍ਹ ਗੁੱਡ ਹੋ ਜਾਣਾ।
ਮੈਂ ਕਿਹਾ ਨਾਲੇ ਕੱਖ ਵੱਢ ਲਿਆ ਮੈਂ ਫਿਰ ਸਾਜਰੇ ਹੀ।
ਹੂੰ,
ਉਸ ਉਸ ਚ ਠੀਕ ਆ, ਨਹੀਂ ਸੁੱਕੇ ਜਿਹੇ ਹੋ ਜਾਂਦੇ।
ਉਹ ਝੂੰ ਖਰਾਬ ਹੋ ਜਾਂਦੇ ਆ ਜੇ ਬੰਦ ਰਹਿ ਜਾਣ ਦੋ ਦਿਨ।
ਪਤਾ ਨਾ ਹੈ ਕਿ ਫੋਲ ਦੀ
ਬੰਦ ਕਾਹਤੇ ਰੱਖਣੇ ਆ?
ਨਾ ਜੇ ਰਹਿ ਜਾਣ ਮੈਂ ਕਿਹਾ ਜੀ।
ਬੰਦ ਰਹਿ ਗਏ ਫਿਰ ਤਾਂ ਬੰਦਾ ਵੀ ਖਰਾਬ ਹੋ ਜਾਣਾ ਜੇ ਬੰਦ ਰਹਿ ਗਏ ਲਫਾਫੇ 'ਚ।
ਜਾਂ ਤਾਂ ਸ਼ਾਮ ਨੂੰ ਛੇ ਸੱਤ ਵਜੇ ਵੱਢ ਹੁੰਦੇ ਫੇਰ ਠੀਕ ਆ, ਦਿਨ ਚ ਤਾਂ ਉਹੀ ਸੁੱਕੇ ਸੁੱਕੇ ਜਿਹੇ ਹੋ ਜਾਂਦੇ ਵੱਢ ਕੇ ਜਦੇ।
ਇਹ ਵੀ ਆ ਵੀਰੇ,
ਇੱਕ ਸਾਲਾ ਗਿਰਿਆ ਵਾ ਬਹੁਤ ਪਾਸੇ ਨੂੰ, ਆ ਇੱਧਰ ਨੂੰ ਗਿਰਿਆ ਵਾ, ਉਹ ਉੱਧਰ ਨੂੰ ਗਿਰਿਆ ਵਾ।
ਗਿਰੇ ਵੀ ਤੇ ਉਹ ਪੰਗੇ ਆ।
ਜੇ ਇੱਕ ਪਾਸੇ ਨੂੰ ਹੋਵੇ ਫਿਰ ਤਾਂ ਦਾਤ ਨੇਰੀ ਠਾਲ ਦਿੰਦਾ।
ਵੱਢਣਾ ਤਾਂ ਪੈਣੇ ਆ।
ਨਾਲੇ ਤਾਂ ਹੀ ਤਾਂ ਜਿੱਧਰ ਨੂੰ ਦੇਖਦਾ ਉੱਧਰ ਨੂੰ ਘੁੰਮੀ ਜਾਂਦਾ ਮੈਂ,
ਹਾਂ, ਚਾਹੇ ਪੁੱਠੇ ਤੇ ਸਿੱਧੇ।
ਹੂੰ,
ਜਿੱਧਰ ਨੂੰ ਲੋਟ ਆ ਕੇ ਉੱਧਰ ਨੂੰ ਵਾਢਾ ਧਰ ਦਿੰਦਾ।
ਉਹੀ ਆ ਜੀ। ਬਾਬੀ ਇਹਦੇ 'ਚ ਵੀ ਸਪਰੇਅ ਹੋਣੇ ਵਾਲੀ ਆ ਕੱਖ ਦੀ, ਹਨਾ?
ਉਹ ਤਾਂ ਬਾਹ ਦੇਣਾ।
ਅੱਛਾ।
ਬਾਉਣਾ ਕਾਹਦੇ ਜੰਮਿਆ ਸੋਹਣਾ ਕਿੰਨਾ
ਜੰਮਿਆ ਬਥੇਰਾ ਕੱਖ ਬਹੁਤ ਆ ਬੂਟਿਆਂ ਕਰਕੇ ਯਾਰ, ਸਪਰੇਅ ਨਹੀਂ ਹੋਣੀ ਫਿਰ।
ਉਹ ਮਾਰ ਕੇ ਦੇਖ ਲਾ।
ਕਿਹੜੀ ਝਟਪਟ
ਦੂਆ ਉਹ ਨਾ ਉਹਦੇ ਵਾਲਾ ਪਰਾਲੀ ਵਾਲਾ।
ਕਟਰ, ਉਹ ਕਟਰ ਉਹ ਦੇਖ ਲੈਂਦਾ ਮਾਰ ਕੇ।
ਹੂੰ, ਮਾਰ ਕੇ ਦੇਖ ਲਾ, ਜੇ ਉੱਪਰ ਉੱਪਰ ਤੇ ਉਹ ਵੱਡੇ ਹੋਊਗਾ ਮਾੜਾ ਮੋਟਾ।
ਹੂੰ
ਹੂੰ, ਕੱਖ ਉੱਪਰ ਉੱਪਰ ਤੇ ਵੱਢ ਹੋ ਜੂ।
ਨਾਲੇ ਤਾਂ ਅਠਾਸੀ ਆ ਜਦੇ ਫੁੱਟਿਆ ਹੁੰਦਾ।
ਇਹ ਤਾਂ ਬਥੇਰਾ ਫੁੱਟਿਆ ਹੁੰਦਾ
ਪਰ ਹੁਣਾ ਵੀ ਕਿੰਨਾ ਹੈਗਾ ਜੇ ਆਪਾਂ ਰੱਖ ਵੀ ਲਈਏ।
ਪਿਛਲੇ ਸਾਲ ਦੇਖਿਆ ਹੀ ਆ
ਹਾਂ, ਉਹੀ ਗੱਲ ਆ, ਚਾ ਪਹਿਲੇ ਸਾਲ ਤਾਂ ਹੋ ਵੀ ਜਾਂਦਾ,
ਦੇਖ ਲਿਆ।
ਵੀ ਪਹਿਲੇ ਸਾਲ ਤਾਂ ਹੋਇਆ ਹੁੰਦਾ ਦੂਏ।
ਦੂਏ ਕਿ ਦੂਏ ਸਾਲ ਤਾਂ ਬਸ ਆਏ ਆ ਵੀ ਬੂਟੇ ਨੂੰ ਲੋਟ ਰਹਿੰਦਾ, ਹੋਰ ਕੁਝ ਨਹੀਂ।
ਯਾਰ ਇਹ ਆਪਣਾ ਵਹਿਮ ਆ। ਬਾਕੀ ਨਾ ਇਹ ਧਰਤੀ ਯਾਰ ਨਸਲ ਪਰ ਡਿਪੈਂਡ ਆ।
ਬਾਉ ਬਾਉਣਾ ਹੀ ਪੈਣਾ।
ਹੁਣ ਵੀਰ ਨੇ ਕੁਝ ਵੀ ਨਹੀਂ ਲਾਇਆ, ਇਹਦੇ ਚਰੀ ਬਾਜਰਾ ਹੀ ਦਾ,
ਹਾਂ, ਉਹ ਤਾਂ ਹੈ।
ਵਾਹਿਗੁਰੂ
ਇਹਨੇ ਕਿਹੜੇ ਗੰਨਾ ਲਾਇਆ। ਫੇਰ ਹੋ ਗਈਆਂ ਤਿੰਨ ਭਰੀਆਂ,
ਜੀ। ਅੱਜ ਖੁੱਲਿਓ ਲੱਦ ਲਏ ਹੈ?
ਉਹ ਇੱਕ ਪੱਲੀ ਘੱਟ ਆਈ ਆ,
ਅੱਛਾ
ਦੋ ਪੱਲੀਆਂ ਸੀ।
ਠੀਕ ਹੈ ਜੀ,
ਮੈਂ ਕਿਹਾ ਵੀ ਦੋ ਪੰਡਾ ਹੋ ਜੂ।
ਇੱਕ ਖੁੱਲੇ ਲੱਦ ਲਓ। ਠੀਕ ਆ ਵੀਰੇ, ਗੱਡੀ ਪਾਸ ਆ।
ਗੱਡੀ ਵਧੀਆ,
ਦੇਖ ਅੱਜ ਆਉਣੀ, ਅੱਜ ਤਾਇਆ ਜੀ ਅੱਜ ਕਹਿੰਦੇ ਤੇ ਅੱਜ ਮਿਲ ਜਣੀ।
ਅੱਜ ਵੀਰੇ ਵਾਲੀ ਵੀ ਆ ਜਾਣੀ, ਤਿਆਰ ਖੜੀ ਆ ਉਹ ਵੀ, ਰੰਗ ਰਹਿੰਦਾ
ਅੱਛਾ, ਫਿਰ ਅੱਜ ਕੱਲ੍ਹ ਨੂੰ ਲੈ ਕੇ ਆਉਂਗੇ?
ਨਾ। ਕਿਆ ਪਤਾ ਜੇ ਰੰਗ ਨੂੰ ਕਿਤੇ ਸਾਲ ਲਾਉਣਾ ਉਹਨਾਂ ਨੇ।
ਇਹ ਵੀ ਹੈ, ਹੋ ਜਾਣਾ ਉਹ ਤਾਂ ਜਦੇ।
ਚੱਲ ਚੱਕ ਤੇਰੀ ਆ, ਉੱਤੇ ਕਾ ਸਾਲ ਲੱਗਣਾ ਰੰਗ ਨੂੰ।
ਠੀਕ ਹੈ। ਹੂੰ,
ਵਧੀਆ।
ਹੂੰ
ਪਾਰਟੀ ਹੋ ਗਈ ਵੀਰੇ ਵੱਲ ਵੀ। ਕਿਹੜਾ
ਤੈਂ
ਆ ਕੇ ਦੇਖੀ
ਰੰਗ ਕਿਹੜਾ ਰੰਗ ਕਰਾਇਆ ਵੀਰੇ?
ਕਿੰਨੀ ਕਰਤੀ ਪਾਰਟੀ ਓਏ? ਨਾ ਤੈਂ ਕਿਹੜੀ ਪਾਰਟੀ ਕਰੀ?
ਅਸੀਂ ਤਾਂ ਕਰਤੀ ਗੱਲ, ਦੱਲੀ ਨੂੰ ਵੀ ਠੰਡਾ ਪਿਲਾਇਆ, ਪੁੱਛ ਲਾ ਤੇਰਾ
ਕੱਲ ਕਰਾਤੀ।
ਠੰਡੇ ਦੀ ਵਾਲੀ ਕਾਹਦੀ ਪਾਰਟੀ ਹੋਈ?
ਬਾਪੂ ਵੀ ਤਾਂ ਲੈ।
ਤੂੰ ਦੱਸ ਵੀਰੇ ਕਿਆ ਖਾਣਾ
ਹੋਰ ਸਾਡੀ ਕਾਹਦੀ ਪਾਲਟੀ ਹੁਣ ਇੱਥੇ?
ਠੰਡੇ ਦੀ ਪਾਰਟੀ ਹੋਈ ਕੋਈ।
ਚੱਲ ਉਹਦੇ ਸਾਹਮਣੇ ਉਹ ਵੀ ਗੰਨਾ ਤਾਂ ਵਧੀਆ ਜੰਮਿਆ, ਉਹ ਤਵੀਆਂ ਫੇਰ ਗਿਆ ਤਾਂ ਹੈ।
ਹੋਰ?
ਹੂੰ,
ਨਾ ਨਾ ਠੀਕ ਆ।
ਬਾਹਰ ਕੱਖ ਜਿਹਾ ਸਾਫ਼ ਹੋ ਜਾਊਗਾ।
ਹੁਣ ਲੱਭਣੀ ਪੈਣੀਆਂ ਕਿਹੜੀਆਂ ਤੂੜੀਆਂ ਹੈ। ਇੱਕ ਤਾਂ ਆਹ ਏ,
ਇੱਕ ਤਾਂ ਮਿਲ ਗਈ।
ਪੰਜ ਕਹਿੰਦਾ ਆਪਣੀਆਂ, ਛੇ ਸੱਤ ਜੱਸੇ ਦੀਆਂ ਕਹਿੰਦਾ।
ਉਹਦੀ ਵੀ ਤੋੜ ਕੇ
ਹਾਂ, ਉਹ ਤੇ ਕਿਤੇ ਹੁਣ ਉਹਦੇ ਗੱਲ ਕਿਤੇ ਆੜੀ ਐ ਤੇ ਦੱਲੀ ਗੱਲ।
ਕਿਆ ਪਤਾ ਬਾਈ ਦੱਲੀ ਦਾ
ਆਹ ਇੱਕ ਹੂੰ
ਕੁੱਟੇ ਹੋ ਗਈ।
ਫੁੱਟ ਤਾਂ ਆਉਣੀ ਉਹ ਇਹ ਲਾ ਦੇ ਲਾਗ ਪਰ ਹੁਣ ਜਿਆਦਾ ਆਰਡਰ ਆਏ ਗਏ ਆ ਸੁਪਰੀਮ ਕੋਰਟ ਦਾ, ਫਿਰ ਤਾਂ ਲਾਗ ਪਰ ਲਾ ਦੇ ਜਿੱਥੇ ਉਹਨੇ ਕਿਹਾ।
ਮੈਂ ਕਹਿੰਦਾ ਇੱਥੇ ਲਾਗ ਪਰ ਕੱਢ ਦੇ। ਹੋਰ
ਤਾਇਆ ਜੀ ਦੇ ਹੁਕਮਾਂ ਦੀ ਪਾਲਣਾ ਕਰ ਵੀਰੇ, ਤੈਨੂੰ ਨਹੀਂ ਪਤਾ ਤਾਇਆ ਜੀ ਦਾ, ਤੈਨੂੰ ਤਾਂ ਪਤਾ ਹੀ ਹੈ।
ਹੂੰ
ਮੈਨੂੰ ਨਹੀਂ ਪਤਾ ਕਹਿੰਦਾ।
ਨਾ ਤੈਨੂੰ ਤਾਂ ਪਤਾ ਹੀ ਹੈ।
ਤੈਨੂੰ ਨਹੀਂ ਪਤਾ,
ਹਾਂ,
ਹਾਂ,
ਉਹਨੂੰ ਤਾਂ ਪਤਾ ਹੈ, ਤੈਨੂੰ ਨਹੀਂ ਪਤਾ ਵੀ ਕਿਆ ਆਰਡਰ ਆ। ਸਮਝ ਗਿਆ?
ਗਰਮੀ ਜੀ ਮੌਸਮ ਮੀਂਹ ਵਾਲਾ ਹੋਇਆ ਵਾ ਤਾਂ ਦੱਖਣ ਵੀ
ਮੀਂਹ ਦੱਸਿਆ ਵਾ
ਦੱਸਿਆ ਵਾ।
ਚੱਲਦਾ।
ਤੀਹ ਤਰੀਕ ਤੱਕ ਥੋੜਾ ਜਿਹਾ ਦੱਖਣੇ ਚੱਲਣਾ ਹੁਣ ਤਾਂ ਮਿੱਠੂ।
ਆਹੋ, ਊਂ ਵੀ ਇਹ ਜਿਹੇ ਟਾਈਮ ਕਣਕਾਂ ਪੱਕ ਚੱਲੀਆਂ ਨਾ।
ਹੂੰ ਹੁਣ ਤਾਂ ਦੱਖਣ ਦਾ ਕੰਮ ਸ਼ੁਰੂ ਹੋ ਗਿਆ।
ਹੋਰ ਕਿਹੜੀ ਕਿਹੜੀ ਹੈ ਜੀ? ਕਿੰਨੀਆਂ ਨਿਕਲੀਆਂ?
ਪੰਜ ਹੈ ਇਹਦੇ ਚ, ਉਹ ਦੇਖ ਲੱਗੀ ਜਾਂਦੇ
ਪੰਜ ਆ, ਦੋ ਉਹ ਰੋੜੀਆਂ, ਤਿੰਨ ਸਾਹਮਣੇ ਉਹ ਉਹਦੇ
ਉਹ ਤਾਂ ਦਿੱਲੀ ਉਹਨਾਂ ਦੀਆਂ ਹੋ ਗਈਆਂ।
ਦੱਲੀਆਂ ਤਾਂ ਖਾਸੀਆਂ ਲੱਗਦੀਆਂ ਹੈ।
ਤਿੰਨੇ ਆ, ਉਹ ਸਾਹਮਣੇ ਉਹ ਤਿੰਨ ਆ ਉਹਦੇ, ਬਾਕੀ ਤਾਂ ਠੀਕ।
ਹੂੰ
ਆ ਕਿਆ ਕਰਿਆ ਵਾ,
ਕੱਲੇ ਬੂਟਿਆਂ ਨੂੰ ਪਾਣੀ।
ਦੱਲੀ ਸਕੀਮੀ ਆ।
ਇੱਧਰ ਨੂੰ ਕੱਢਤਾ ਹੈ ਅੱਲੀ ਕੇਸ ਪਵਾ ਦੇਣਾ ਕਿ।
ਹਾਂ, ਇੱਧਰ ਵੀ ਆ ਰਹੀਆਂ ਦੋ ਤਿੰਨ
ਤਿੰਨੇ ਆ, ਆਹੀ ਤਿੰਨ ਆ।
ਆਏ ਆ
ਤਿੰਨ ਆਹ ਤੇ ਲਗਾਤਾਰ ਹੀ ਇਕੱਠੀਆਂ ਹੀ ਹੈ ਵੀਰੇ। ਆ ਤਿੰਨੇ ਆ ਇਕੱਠੀਆਂ ਜੀ, ਹੋਰ ਨਹੀਂ ਹੈਗੀਆਂ ਇੱਧਰ ਵੀ ਨਾ।
ਇਹ ਦੱਲੀ ਨੇ ਦੇਖੀਆਂ ਨਹੀਂ ਹੋਣੀਆਂ ਆ ਕੇ
ਹਾਂਜੀ,
ਤਿੰਨੇ
ਇੱਥੇ ਤਾਂ ਤੋੜ ਦਿੰਦੀਆਂ, ਪਤਾ ਨਹੀਂ ਕਿਆ ਗੱਲ ਇਹਨਾਂ ਨੂੰ। ਦੇਖ ਲੈ
ਉਹ ਉਹੀ ਬਾ ਪੱਤਾ ਹੁੰਦਾ ਜਿੱਥੇ ਬਾ ਮੂੰਹ ਪਾ ਲੈਂਦੀਆਂ, ਉੱਥੇ ਹੀ ਟੁੱਟ ਜਾਂਦੀ ਆ।
ਹੂੰ ਬਾਕੀ ਹਾਂ
ਸਾਡਾ ਨੁਕਸਾਨ ਜ਼ਿਆਦਾ ਕਰ ਗਈ ਵਾਲੀ।
ਦੱਲੀ ਦੀਆਂ ਹੋਰ ਵੀ ਹੋਣੀਆਂ।
ਨਹੀਂ,
ਆਹ ਜਿਹੜੇ ਇੱਕ
ਨਹੀਂ ਜੀ, ਉਹ ਤਾਂ ਇਹਦੇ ਗਿਣ ਲਈ ਤਿੰਨੇ ਆ ਇਹ।
ਆਹੀ ਤਿੰਨ ਆ।
ਤਿੰਨ ਹੋਈਆਂ ਆ ਹੈ,
ਹਾਂਜੀ, ਬਸ
ਇੱਧਰ ਤਾਂ ਐ ਲੰਘ ਗਿਆ ਫਿਰ ਟੇਢੀ ਨਹੀਂ ਹੋ ਕੇ।
ਦੇਖ ਲੈ ਇੱਥੇ।
ਤੇਰੀਆਂ ਪੰਜ ਆ ਹਨਾ।
ਨਾਲੇ ਬਾਰਡਰ ਬਣਾਇਆ ਵਾ ਦੇਖ ਲੈ ਏਡਾ ਤਾਰ ਦਾ।
ਨਾਲੇ ਬਾਰਡਰ ਬਣਾਇਆ ਵਾ ਭੋਲੂ ਬਾਈ ਨੇ, ਦੇਖ ਲੈ।
ਹਾਂ, ਇੰਨੀਆਂ ਰੱਸੀਆਂ ਜੀਆਂ ਦਾ।
ਫੇਰ ਨੀ ਸਾਡੀ ਸਾਡੀਆਂ ਛੱਟੀਆਂ ਘਰ ਦੀਆਂ ਸੀ ਨਾ, ਸਵਾਦ ਦੀਆਂ।
ਹੂੰ ਉਹ ਘਰ ਦੀ ਚੀਜ਼ ਤੀ, ਜਿਹੜਾ ਘਰ ਦੀ ਖੁਰਾਕ ਹੁੰਦੀ ਹੈ ਨਾ, ਦੇਸੀ ਘੀ ਹੋਇਆ ਘਰ ਦਾ, ਉਹਦੇ ਗਾਣੇ ਲੱਸੀ ਹੋਈ ਘਰ ਦੀ, ਉਹ ਚੀਜ਼ ਤੀ।
ਹਾਂ ਹਾਂ,
ਦਿੱਲੀ ਨੇ ਐਸ ਵਾਈ ਐਲ ਬਣਾਤੀ ਕਿ ਦੇਖ ਲਾ।
ਉਧਰ ਨੂੰ ਚਲਾਤੀ।
ਚੱਲ ਹਾਂ, ਇਹਦਾ ਵੀ ਸਾਲਾ ਫਰਕ ਨਹੀਂ ਹੋਇਆ ਕੋਈ।
ਇੰਨਾ ਤਾਂ ਕੁਛ ਲਾਇਆ ਹੋਇਆ।
ਨਹੀਂ ਅੱਜ ਲਾਈਏ ਕੱਲ ਦੀ ਹੈ
ਕਿਆ ਪਤਾ ਨਹੀਂ ਪਹਿਲਾਂ ਦੀ ਲੱਗੀ ਵੀ ਯਾਰ ਇਹ ਤਾਂ ਪਤਾ ਨਹੀਂ ਕਿੱਧਰ ਨੂੰ ਗਈਆਂ।
ਤੇ ਇਹਦੇ ਵਿੱਚ ਨੂੰ ਵੀ ਲੰਘ ਗਈਆਂ। ਚੱਲ
ਚੱਲ ਕੋਈ
ਸਗੋਂ ਲਿਫਾਫਿਆਂ ਤੇ ਤਾਂ ਉਹ ਡਰਦੀਆਂ ਹੁੰਦੀਆਂ ਏ, ਆ ਲਿਫਾਫਿਆਂ ਜਿਹਾਂ ਤੇ।
ਬਾਈ ਨੂੰ ਤਾਂ ਸਾਰੇ ਲਿਫਾਫੇ ਹੀ ਬੰਨੇ ਹੋਏ।
ਹਾਂ,
ਬੰਦਾ ਹੀ ਨਹੀਂ ਤੋੜ ਗਿਆ ਕੋਈ ਕਿਤੇ ਐਂ ਕਰਕੇ ਫੁੱਦੂ
ਚਲੋ ਕੋਈ ਨਹੀਂ,
ਕਿਆ ਪਤਾ ਹੁਣ,
ਫੁੱਦੂ ਬਣਾਈ ਜਾਂਦੇ, ਬੈਂਡਾਂ ਦਾ ਨਾਮ ਲਾਈ ਜਾਂਦੇ।
ਕਿਆ ਪਤਾ ਵੀਰੇ।
ਨਿਕਲਿਆ ਹੈਗਾ।
ਆਟੋਮੈਟਿਕ ਹੀ ਪਾਣੀ ਨਿਕਲਦਾ ਦਿੱਲੀ ਦੇ ਖੇਤ ਚ। ਇਹ ਪਾਈਪ ਲੀਕ ਹੋ ਗਿਆ ਉਰੇ ਕਿਤੇ।
ਹਾਂਜੀ,
ਹੂੰ ਚੱਲਦੀ ਮੋਟਰ ਉਧਰ ਆ ਕਿ ਪਾਣੀ ਉਰੇ ਨਿਕਲਦਾ ਦੇਖ ਲੈ।
ਹੈ ਹੈ ਵੀ ਖਾਸਾ। ਨਹੀਂ ਹੈ ਵੀ ਖਾਸਾ।
ਹੂੰ। ਖਾਸਾ ਨਹੀਂ ਕਰਦਾ।
ਤੇ ਜੇ ਹੁਣ ਪਾਈਪ ਜ਼ਿਆਦਾ ਲੀਕ ਹੋਇਆ ਤਾਂ ਹੀ ਨਿਕਲਦਾ।
ਇੰਨਾ ਸ਼ੁਕਰ ਕਰ ਆਹ ਖਾਲ ਪਾਈ ਵੀ ਨੇ, ਨਹੀਂ ਸਾਰਾ ਗੰਨਾ ਭਰ ਜਾਣਾ ਤਾਂ।
ਹਾਂ, ਇਹ ਸਾਰਾ ਗੰਨਾ ਭਰੀ ਜਾਣਾ ਤੇ ਇਹਦਾ।
ਹੂੰ।
ਹੁਣ ਆਏ ਆ ਵੀ ਚੱਲ ਸਿੱਧਾ ਥੱਲੇ ਕਣਕ ਨੂੰ ਨਿਕਲਦਾ।
ਹਾਂਜੀ, ਇਹੀ ਆ।
ਆ ਡੀਲੇ ਦਾ ਬਹੁਤ ਪੰਗਾ।
ਆਹ ਦੇਖ।
ਨਹੀਂ ਕੁੜਤਾ ਮੈਂ ਕਿਹਾ ਹੈ ਨਾ।
ਹੂੰ।
ਗੁੱਡਿਆ ਕਹਿੰਦਾ ਤਾਂ ਲੈ ਇੱਥੇ ਕੋਹਲੀ ਮਾਰੀ ਵੀ ਆ, ਦੇਖ ਤਾਂ।
ਮੈਂ ਭਈਆਂ ਤੇ ਕੜਾਇਆ ਲੱਗਦਾ ਹੈ
ਹਾਂ ਹਾਂ, ਆ ਦੇ ਕੋਹਲੀ ਮਾਰੀ ਉਹ ਨਹੀਂ ਉੱਕਣੀ ਆ ਦੇ ਉੱਕਣੀ ਪਈ ਆ, ਆ ਦੇਖ ਲੈ।
ਭਾਈ, ਇਹ ਤੈਨੂੰ ਪਤਾ ਉਹ ਐਡਵਾਂਸ ਆ। ਉਹ ਮੈਂ ਵੀ ਕਹਾਂ ਖੇਤ ਸਾਫ ਜਿਹਾ ਲੱਗਦਾ।
ਨਾ ਗੜਾਇਆ ਇਹਨੇ, ਪਰ ਉੱਕਣੀ ਛੱਡ ਦਿੰਦੇ ਆ ਭਈਏ। ਜੇ ਦਿਹਾੜੀ ਬੁਲਾ ਲਾ ਫਿਰ ਉਹ ਨਹੀਂ ਤੁਰਦੇ,
ਸਪਰੇਅ ਜੋਗਾ ਦਾ ਸਪਰੇਅ ਜੋਗਾ ਤਾਂ ਛੱਡੇ ਦੇਣਾ।
ਹੂੰ।
ਜੇ ਦਿਹਾੜੀ ਬੁਲਾ ਲਾ ਫਿਰ ਉਹ ਨਹੀਂ ਤੁਰਦੇ ਹੈਗੇ ਕਿ। ਚੱਲ ਲਓ ਜੀ, ਪਿਆਜ਼ ਗੁੱਡਣ ਲਾਏ ਵੇ ਇੱਧਰ। ਕੱਖ ਉੱਧਰ ਹੈਗਾ ਥੋੜਾ ਜਿਹਾ ਇੱਧਰ ਗੁੱਡ ਤੇ। ਇਹ ਪਿਆਜ਼ ਵਧੀਆ ਖੜੇ ਆ, ਉਹ ਪਿਆਜ਼ ਤਾਂ ਆਪਣੇ ਸਮਝ ਲਓ ਖਤਮ ਹੋ ਗਏ। ਚਾਹੇ ਬਿਮਾਰੀ ਨੇ ਕਹਿ ਲਓ, ਚਾਹੇ ਕੱਖ ਨੇ ਕਹਿ ਲਓ, ਚਾਹੇ ਸੰਕੋਰ ਨੇ ਕਹਿ ਲਓ। ਕੱਖ ਤਾਂ ਨਹੀਂ ਹੋਇਆ, ਸੰਕੋਰ ਨੇ, ਹੋਰ ਕਿਹੜੀ ਮਰਜ਼ੀ ਨੇ, ਪਰ ਇਹ ਪਿਆਜ਼ ਵਧੀਆ ਲੱਗੇ ਵੇ ਆ ਗੁੱਡਣ। ਕੱਲ੍ਹ ਨੂੰ ਗੁੱਡ ਹੋ ਜੂ। ਕੱਖ ਵੱਢ ਲਏ, ਹੁਣ ਚੱਲੀਏ। ਚਲੋ ਦੇਖਦੇ ਆ ਕਿਆ ਕਹਿੰਦੇ ਇਹ ਪਿਆਜ਼ ਬਈ ਕਿੰਨੇ ਕੁ ਹੁੰਦੇ ਕਿੰਨੇ ਕੁ ਨਹੀਂ। ਇੱਕ ਵਿੱਘਾ ਥਾਂ ਆ, ਹਾਲ ਦੀ ਘੜੀ ਤਾਂ ਵਧੀਆ ਏ। ਚਲੋ। ਹੂੰ, ਕਿੱਦਾਂ ਨਤੀਆ ਡਾਊਨ? ਅੱਜ ਨਵੇੜ ਦੂੰਗੇ ਕਿ ਨਹੀਂ? ਬਾਪੂ ਦਾ ਬੈਠੇ ਦਾ ਵੀ ਕੋਈ ਫਾਇਦਾ ਨਹੀਂ ਤੇਰੇ ਸਿਰ ਪਰ। ਮੈਂ ਬਾਪੂ ਬੈਠਾ।
पूरा जदेश आया जदेश एकदम कुर्सी ला के। उधर मत तोड़ो,
ਹੂੰ,
ਕਦੇ
उधर थोड़ी टूटेगा, टूटेगा।
ਨਾ ਟੁੱਟੇਗਾ। ਹੂੰ,
ਬਾਥਰੂਮ
ਉਹ ਬਾਥਰੂਮ ਤੱਕ ਸਿੱਧਾ ਕਰ ਲੈ, ਉਹਦੀ ਸੇਧ ਐ ਸਿੱਧਾ ਕਰਕੇ।
ਤੇ ਬਾਕੀ ਆ ਇਹ ਆ ਪੁਆਇੰਟ ਤੇ
ਹੂੰ, ਹਾਂ, ਤੁਹਾਡੀ ਬੜਾ ਤੇਜ਼ ਹੋਇਆ ਨੰਬਰਦਾਰ। ਹੂੰ, ਕੱਢ ਦੋ ਨਿਊਆਂ ਜਿਹੜੀਆਂ ਰਹਿ ਗਈਆਂ। ਹੂੰ ਹੂੰ ਅਰੇ ਕੰਧ ਦੀ ਸੇਧ ਹੋਇਆ ਨਹੀਂ ਹੈਗਾ। ਹਾਂ, ਉਹਨੂੰ ਦਿਖਦਾ ਘਾਟਾ ਨਤੀਏ ਨੂੰ। ਹੂੰ,
ਇੱਥੇ ਇੱਥੇ ਤੱਕ ਇੱਥੇ ਇੱਥੇ ਤੋੜ ਲਈ ਨਾਲੇ ਆ ਗਈ। ਫੜਨਾ ਕਿੱਥੇ?
ਅੱਜ ਬੰਦਾ ਫੜ ਲਿਆ ਕਿੱਧਰ ਤੇ ਇਹ
ਉਹ ਆ ਗਿਆ ਰੇ ਹੁਣ।
ਹੈ? ਦੇਖ ਲੈ ਬਾਈ,
ਹਾਂ,
ਲਾ ਲਿਆ ਅੱਜ ਵੀ ਗਏ ਹੈ।
ਉਹ ਬਸ ਦਸ ਮਿੰਟ ਲੱਗਦੇ ਆ, ਗੇੜੀ ਦੇਣ ਚੱਲੇ ਆਂ ਤਾਂ।
ਨਾ ਨਾ ਠੀਕ ਆ।
ਮਿੱਠੂ ਬੂਟੇ ਲਾਉਣ ਲਾਇਆ ਵਾ ਹੈ।
ਰਾਤ ਆਇਆ।
ਆਹੋ ਲੱਗਿਆ ਉਹ ਤਾਂ ਲਾਉਣ।
ਬਰਮਾ ਜਿਹਾ ਲੈ ਕੇ ਨਹੀਂ ਆਇਆ।
ਲਿਆਇਆ ਗੈਲੇ ਲੈ ਗੈਲੇ ਲਿਆਇਆ ਲਿਆਇਆ ਪੰਜ
ਹਾਂ, ਦਿਖਦਾ ਹੈ ਨਹੀਂ। ਲੈ ਆਓ ਪੰਜੇ ਦੇ ਇਹ ਵੀ ਖਾਣੇ ਹੋਰ ਖਾ ਲਓ ਥੋੜੀਆਂ ਪਰ ਲੱਗੀਆਂ ਤਾਂ ਹੈਗੀਆਂ।
ਤਿੰਨ ਜੱਸੇ ਦੇ ਆ, ਤਿੰਨ ਜੱਸੇ ਦੇ ਆ।
ਆ ਹੁਣ ਮੈਂ ਰਾਤ ਨੂੰ ਜਾ ਕੇ ਫਰਾਈ ਕਰਨਾ ਜਾਣ ਵੀ ਲੱਗਿਆ ਤਾਂ ਤੜਕੇ ਨੂੰ ਕੁੱਤੇ
ਲੈ
ਜਾ ਕੇ
ਭੌਂਕ, ਮੈਂ ਕੁੱਤੇ ਦੇਖ ਲੈਣਾ, ਕੁੱਤੇ ਭੌਂਕਦੇ ਹੁੰਦੇ ਆ।
ਹੂੰ
ਤੇ ਹੁਣ ਅੱਜ ਰਾਤ ਨੂੰ ਦਸ ਵਜੇ
ਰਾਤ ਜਦ ਮੈਂ ਆਇਆ
ਆ ਕਿਆ ਹੋ ਗਿਆ? ਕਿੱਧਰ ਦੀਵਾਲੀ ਮਨਾਤੀ?
ਸਵੇਰੇ ਜਾਊਂਗਾ ਤੜਕੇ ਨੂੰ
ਹੂੰ
ਹੈ ਬੋਲੂ ਜਦ ਲੌਜਮੈਂਟ ਕਰ
ਤਿੰਨ ਵਜੇ।
ਇਹ ਆਉਂਦੀ ਆ ਬਾਰਾਂ ਇੱਕ ਵਜੇ।
ਨਹੀਂ ਨਹੀਂ, ਦਸ ਵਜੇ ਆ ਜਾਂਦੀਆਂ, ਤੜਕੇ ਨੂੰ ਆਉਂਦੀਆਂ ਇਹ।
ਮਰੇ ਹੀ ਗੇੜਾ।
ਤੁਸੀਂ ਮੰਜਾ ਡਾ ਲੈਣਾ ਰਾਤ ਨੂੰ।
ਆਏ ਹਾਏ ਹਾਏ, ਸਾਨੂੰ ਵੀ ਫਿਰਦੇ ਆ ਦੋ।
ਆਹ ਹੈ। ਆ ਗਿਆ, ਐ ਨਹੀਂ ਕੋਈ ਕਹਿੰਦੇ ਸਾਰਾ ਲੈ ਆ ਪਤਾ ਨਹੀਂ
ਹਾਂ ਮੰਜਾ ਤਾਂ ਡਾਲੂੰਗਾ। ਲੇਕਿਨ ਬਾਪੂ ਨੇ ਮੰਜਾ ਡਾਇਆ ਤਾਂ ਕੋਲ ਪਈਆਂ ਚੁਗੀ ਗਈਆਂ, ਉਹਨੂੰ ਪਤਾ ਵੀ ਨਹੀਂ ਲੱਗਿਆ ਸੁੱਤੇ ਪਏ ਨੂੰ।
ਲੈਣਾ।
ਹਾਂ ਜਾਂ ਜਵੀ ਦੀ ਉੱਪਰ ਲਗੇ ਚ ਤੇਰੇ ਗੱਲ ਵੀ ਉਹੀ ਹੋਣਾ, ਤੈਂ ਸੌਣਾ ਤਾਂ ਹੈਗਾ ਹੀ ਆ ਹੁਣ ਕਦੇ।
ਆਹੋ ਆਹੋ ਆਹੋ। ਸਮਾਂ ਮੈਂ ਅੱਖ ਖੁੱਲੀ ਜਾਂਦੀ, ਬਾਹਰ ਨਹੀਂ ਲੱਕ ਲੱਗਦੀ ਹੁੰਦੀ। ਦਾ ਪੈਣਾ ਹੈ ਵੀ ਕੋਈ ਚੀਜ਼ ਨਾ ਆ ਜਾਵੇ।
ਚੱਲ
ਰਾਤ ਜਦ ਰਾਤ ਆਇਆ ਮੈਂ
ਜਾਊਂਗਾ ਹੁਣ। ਹਾਂ
ਹੂੰ
ਕੋਈ ਗਿਆਰਾਂ ਬਾਰਾਂ ਕੁ ਵਜੇ ਲੌਜਮੈਂਟ ਕਰ ਰਹੇ ਤੇ ਭੈਣੀ
ਹਾਂ।
ਭੈਣੀ ਚੋਰੀ ਹੋ ਗਈ ਰਾਤ,
ਆਹਾ
ਬਈ ਪੀਰਾਂ ਦੇ ਗੱਲਾਂ ਤੋੜ ਰਹੇ ਆ ਵੀ ਹੁਸ਼ਿਆਰ ਰਹੀਓ।
ਅੱਛਾ।
ਚੋਰੀ ਹੋ ਗਈ ਰਾਤ ਭੈਣੀ।
ਦੱਸ ਕੇ ਜਿਹਾ ਲੋਕ ਹੁਣ ਜਾਓ ਦੇਹਾਂ ਜੀ ਦਾ।
ਚੱਲ ਵੀ ਮੇਰੀ ਡਿਊਟੀ ਲਾ ਦੇ, ਬਾਰਾਂ ਵਜੇ ਆਉਂਦਾ ਕਿ ਗੇੜਾ ਮਾਰਿਆ ਕਰ ਇੱਕ।
ਹਾਂ, ਮੈਂ ਮਾਰਿਆ ਕਰੂੰਗਾ ਆਪਕੋ ਗੱਲ
ਬੋਲ ਬਾਈ,
ਹਾਂ,
ਬਾਰਾਂ ਸੌ ਆਣਾ ਮੈਂ।
ਇਹ ਬਾਈ ਦੀ ਲਾ, ਇਹਨੇ ਆਉਣਾ ਹੀ ਬਾਰਾਂ ਵਜੇ। ਕਹ ਇੱਕ ਗੇੜਾ ਬਾਰਾਂ ਵਜੇ ਤੂੰ ਮਾਰਿਆਗਾ, ਦਸ ਆਰ ਤਿੰਨ ਵਜੇ ਤੂੰ ਲਾਇਆ ਕਰ ਫੇਰ।
ਬਾਰਾਂ। ਆਹੋ, ਦੇਖੀ ਅੱਜ ਕਿਹੜਾ ਬੰਨ ਦੇਣਾ ਦੋ ਤਿੰਨ ਦਿਨ ਹੁਣ।
ਨਹੀਂ ਦੇਵਰਾਜ ਦੀ ਡਿਊਟੀ ਲਾ ਰਾਤ ਨੂੰ।
ਦੇਵਰਾਜ ਨੇ ਕਿੱਥੇ ਲੱਗਣਾ, ਥੱਕ ਜਾਂਦਾ ਉੱਥੇ, ਇਹਨਾਂ ਨੂੰ ਪਤਾ ਨਹੀਂ ਰਹਿੰਦਾ ਵੀ
ਪਰ ਇਹ ਦਿਨ ਚ ਸੱਕਿਆ ਹੁੰਦੇ ਵਿਚਾਰੇ। ਹੂੰ ਉਹੀ ਚੱਕਰ ਆ।
ਵੀ ਕੈ ਵਜੇ ਉੱਠਣਾ ਸਵੇਰੇ ਉਹਨੇ। ਅੱਖ ਲੱਗ ਕੇ ਸਵੇਰੇ ਅੱਖ ਖੁੱਲਦੀ ਆ।
ਹਾਂ ਹਾਂ
ਸਵੇਰੇ ਤੋਂ ਬਸ ਸੱਤ ਵਜੇ।
ਲੈ ਵੀ ਮੁੰਡੇ ਨੇ ਖੱਬਲ ਚੁੱਕਤਾ ਹੈ।
ਹਾਂਜੀ,
ਇੰਨਾ ਕੁ ਹੋਇਆ ਹੈ,
ਉਹ ਪਰਲਾ ਇੰਨਾ ਕੁ ਹੋ ਗਿਆ, ਉਹ ਰਹਿ ਗਿਆ ਬਸ।
ਇੱਧਰ ਤਾਂ ਹੋਇਆ ਨਹੀਂ ਇੰਨਾ।
ਇੱਥੇ ਹੀ ਜਾ ਉਹ ਪਰਲੇ ਪਾਸੇ ਖਰਾਬ ਦਾ, ਉਹਦੇ ਕਰਕੇ ਕਟਿੰਗ ਕਰਨੀ ਪਊਗੀ। ਉਹ ਵੱਢਿਆ ਉਹਨਾਂ ਤੋਂ ਖਰਾਬ ਸੀਗਾ।
ਬਣਾ ਦੇ ਚੱਲ ਵਧੀਆ ਨਾ। ਉਹ ਵੜਦੀ ਝੂਲੇ ਦੇ ਪਿੱਛੇ।
ਠੀਕ ਹੈ ਜੀ।
ਹੂੰ ਆਹ ਵਿੱਚ ਤੇ ਸਾਫ਼ ਹੋਣੇ ਵਾਲਾ ਤੇਰਾ।
ਇਹ ਸਾਰੇ ਆਹ ਪੱਟ ਕੇ ਆਹ ਰੋੜੇ ਫਿਰ ਕਰ ਦਾਂਗੇ ਜੀ। ਜੀ ਲਾਤੀਆਂ ਗੱਡੀ ਦੇ ਲਾਈਟਾਂ ਹੈ। ਇਹ ਆ ਇੱਥੇ ਦੋ, ਉੱਥੇ ਦੋ, ਉੱਧਰ ਇੱਕ ਉੱਪਰ ਆ।
ਲਾ ਦਿੱਤੀਆਂ, ਹੁਣ ਬਲਣਾ ਨਾ ਬਲਣਾ ਹਜੇ ਦੇਖਣਾ ਏ।
ਕਦੇ ਜੀ ਬੈਟਰੀ ਛੋਟੀ ਹੈ।
ਹਾਂ
ਨਾ ਚੱਲੀ ਜਾਣੀ ਆ, ਇਹ ਤਾਂ ਬਲ ਤਾਂ ਪੈਣੀ ਆ।
ਹਾਂ
ਦੇਖੀਆਂ ਤਾਂ ਹੈਗੀਆਂ ਤੀ ਟੈਸਟ ਕਰਕੇ। ਬੜੀ ਵਾਲੀ ਨਹੀਂ ਤੀ ਬਲਦੀਆਂ ਦੂਈਆਂ,
ਹੂੰ
ਦੂਈ ਬੜੀ ਨਹੀਂ ਤੀ ਬਲਦੀ ਜਿਹੜੀ ਆਹ ਏ ਆੜੀਆਂ ਇਹ ਜੀਆਂ,
ਅੱਛਾ ਅੱਛਾ,
ਇਹ ਤਾਂ ਬੜੀ ਜਾਣੀਆਂ।
ਜੇ ਇਹਦਾ ਇਹਦਾ ਬਣੂਗੀ ਹੀ।
ਹਾਂਜੀ ਹਾਂਜੀ ਹਾਂਜੀ, ਸੋਹਣੀਆਂ ਲੱਗਦੀਆਂ ਹੁਣ
ਉਹ ਹੂੰ
ਲੱਗੀਆਂ ਵੀ ਸੋਹਣੀਆਂ ਲੱਗਦੀਆਂ ਏ। ਵਾ ਇਹਦੇ ਤੇ ਸਟਿੱਕਰ ਰਹਿ ਗਏ ਹੁਣ, ਖਾਲੀ ਖਾਲੀ ਲੱਗੀ ਜਾਂਦੀ ਸਟਿੱਕ ਸਟਿੱਕਰਾਂ ਤੋਂ ਬਿਨਾਂ।
ਸਟਿੱਕਰ ਲਿਆਉਣੇ ਆ। ਕਿਹੜਾ ਲਾਈਏ ਉਰੇ?
ਦੱਸੋ
ਉਰੇ ਲਿਖ ਦੇਣਾ ਓਨਲੀ ਫॉर ਐਗਰੀਕਲਚਰ।
ਕਿਆ ਲਿਖਣਾ ਜੀ?
ਜੇ ਕਿਤੇ ਕੋਈ ਰੋਕੂਗਾ ਅਗਲੇ ਨੂੰ ਕਹਿ ਦੂੰਗਾ ਭਾਈ ਤਾਂ ਕੱਖ ਢੋਣ ਨੂੰ ਰੱਖੀ ਵੀ ਆ।
ਹਾਂ ਇਹ ਠੀਕ ਆ, ਇਹ ਠੀਕ ਆ, ਓਨਲੀ ਫॉर ਐਗਰੀਕਲਚਰ ਲਿਖ ਦੇਣਾ, ਇਹ ਠੀਕ ਆ।
ਓ
ਹਾਂਜੀ
ਭਾਈ ਕਿਤੇ ਕਿਰਾਇਆ ਕਰਨੇ ਵਾਲੀ ਨਾ ਸਮਝੀ ਜਾਊਗਾ।
ਹਾਂ, ਓਨਲੀ ਫॉर ਐਗਰੀਕਲਚਰ ਪਰਪਸ।
ਹਰਸ਼ਵੀਰ ਦਾ ਮੈਨੂੰ ਮਖੌਲ ਕਰਨ ਲੱਗਿਆ ਵਾ ਕੱਲ ਦਾ, ਦੋਏ ਬਾਪੁੱਤ ਮਲਕੀਤ ਬਾਈ ਵੀ ਰੇੜੀ ਵਾਲੇ ਦਾ ਨਾਮ ਰੱਖਿਆ ਵਾ ਮੇਰਾ, ਉਹ ਛੇੜਦੇ ਤੇ ਮੈਂ ਭਾਈ ਛੇੜੀ ਜਾਓ।
ਹਾਂਜੀ ਹਾਂਜੀ ਹਾਂਜੀ, ਕਿਆ ਕਹਿੰਦੇ? ਅੱਛਾ, ਸਾਨੂੰ ਕੱਖਾਂ ਨੂੰ ਫਾਇਦਾ ਤਾਂ ਹੋ ਗਿਆ, ਪਰ
ਹਾਂ
ਨਹੀਂ ਸਾਨੂੰ ਡੇਲੀ ਟਰੈਕਟਰ ਲੈ ਕੇ ਜਾਣਾ ਪੈਂਦਾ।
ਹੂੰ
ਹੁਣ ਤਿੰਨ ਪੰਡਾਂ ਆ ਜਾਂਦੀਆਂ ਇਹਦੇ ਚ ਆਰਾਮ ਨਾਲ।
ਤੇਰੇ ਸਾਹਮਣੇ ਦੇ ਲਓ ਕਿੰਨੇ ਲੱਦ ਲਏ ਆਪਾਂ।
ਹੋਰ ਜੀ, ਤਿੰਨ ਪੰਡਾਂ ਐਨ ਭਰੀਆਂ ਤਕੜੀਆਂ ਤਕੜੀਆਂ ਲੱਦ ਕੇ ਲੈ ਆਈ।
ਹੂੰ ਹੂੰ
ਨਹੀਂ ਉਹ ਦੂਈ ਰੇੜੀ ਚ ਦੋ ਹੀ ਆਉਂਦੀਆਂ ਏ, ਇਹ ਇੰਨਾ ਕੁ ਫਰਕ ਆ।
ਚਲੋ ਠੀਕ ਆ, ਹੋਰ ਕੰਮ ਨੂੰ ਵੀ ਠੀਕ ਆ, ਰੇਹ ਬੂਟੀ ਲਿਆਉਣ ਨੂੰ।
ਹਾਂਜੀ। ਹੂੰ ਹੂੰ ਰੇਟ ਉਹ ਜਿਹਾ ਕਰਨਾ।
ਹੁਣ ਉਧਰ ਆਪਾਂ ਰੇਹ ਪਾਉਣ ਗਏ, ਚਾਰ ਥੈਲੇ ਰੱਖੇ, ਦੋ ਸੱਚੋਂ ਆਇਆ ਏ।
ਹੂੰ, ਡਾਇਆ ਯੂਰੀਆ ਉਹਦੇ ਚ ਮੱਕੀ ਚ।
ਹੂੰ ਮੱਕੀ ਚ ਨਹੀਂ ਫਿਰ ਆਪਣਾ ਫਰੀ ਜਾ ਟਰੈਕਟਰ ਖਿੱਚਣਾ ਪੈਂਦਾ।
ਹੂੰ ਉਹੀ ਆ, ਨਹੀਂ ਟਰੈਕਟਰ ਖਿੱਚਣਾ ਪੈਂਦਾ, ਨਹੀਂ ਰੇੜੀ ਦੇ ਧੱਕਾ ਲਾ ਕੇ ਲੈ ਕੇ ਜਾਣਾ ਪੈਂਦਾ।
ਬਸ ਆਹ ਕਮੀ ਹੋ ਗਈ ਵੀ ਜੇ ਤਿੰਨ ਇੰਚ ਹੋਰ ਚੌੜੀ ਹੋ ਜਾਂਦੀ ਫਿਰ ਪਾਣੀ ਵਾਲੀ ਟੈਂਕੀ ਰੱਖ ਹੋ ਜਾਣੀ ਸੀ,
ਹਾਂ ਜੀ, ਉਹ ਤਾਂ ਹੈ। ਫਿਰ ਸਾਡੀ ਉਹ ਟੈਂਕੀ ਰੱਖ ਹੋ ਜਾ ਕਰਨੀ ਸੀ,
ਉਹ ਮਿਣੀ ਨਹੀਂ ਹੈਗੀ ਆਪਾਂ ਨੇ।
ਫਿਰ ਸਪਰੇਅ ਨੂੰ ਵੀ ਸੌਖਾ ਹੋ ਜਾਣਾ ਤਾਂ।
ਫਿਰ ਸਪਰੇਅ ਨੂੰ ਸੌਖਾ ਹੋ ਜਾਣਾ ਤਾਂ ਰੇੜਾ ਲਿਆਉਣ ਦੀ ਲੋੜ ਹੀ ਨਹੀਂ ਟਰੈਕਟਰ ਵਾਲਾ, ਇਹਦੇ ਪਰੇ ਆਪਣਾ ਪੰਜ ਸੌ ਲੀਟਰ ਪਾਣੀ ਰੱਖ ਲੈ ਜਾ।
ਹੂੰ ਹੋਰ ਜੀ,
ਚਲੋ ਕੋਈ ਨਹੀਂ,
ਉਹਦਾ ਵੀ ਹੀਲਾ ਕਰਾਂਗੇ ਕੋਈ।
ਕਰੂੰਗੇ ਹੀਲਾ ਤਾਂ ਕੋਈ ਬਣਾਉਂਗੇ ਕੁਛ ਸੈਟਿੰਗ ਮੈਟਿੰਗ।
ਹੂੰ ਕੁਛ ਤਾਂ ਕਰਾਂਗੇ ਉਹਦਾ।
ਹਾਂ
ਬਸ ਹੈ ਤਾਂ ਥੋੜਾ ਜਿਹਾ ਹੀ ਫਰਕ, ਕਿੰਨਾ ਕੁ, ਅੱਧੇ ਹੀ ਉਹਦਾ ਏ।
ਤੇ ਤਿੰਨ ਉਂਗਲ ਦਾ, ਅੱਧੇ ਉਂਗਲ ਦਾ ਨਹੀਂ, ਤਿੰਨ ਉਂਗਲ।
ਹਾਂ ਨਾ ਤੇ ਮੈਂ ਕਿਹਾ ਕਦੇ ਦੋ ਤਿੰਨ ਇੰਚ ਦਾ ਫਰਕ ਤਾਂ।
ਹੂੰ ਹੂੰ ਆ ਤਾਂ ਜਾਊਂਗੀ ਜੇ ਉਹਨੂੰ ਕੱਢ ਕੇ ਰੱਖ ਦਈਏ,
ਹਾਂਜੀ ਆ ਤਾਂ ਜਾਣੀ ਫਿਰ, ਫਿਰ ਉਹ ਥੋੜਾ ਜਿਹਾ ਟੁੱਟਣੇ ਦਾ ਖਤਰਾ ਹੈ, ਹੋਰ ਕੁਛ ਨਹੀਂ ਉਹਦਾ।
ਫੁੱਲ ਨਹੀਂ ਭਰ ਹੋਣੀ ਫਿਰ, ਫਿਰ ਉਹਨਾਂ ਦੁਆਲੇ ਨੂੰ ਖੁੱਲਣ ਦਾ ਡਰ ਆ ਨਾ, ਜੇ ਉਹ ਸਰੀਏ ਦੁਆਲੇ ਤੇ ਉਹ ਐਂਗਲ ਜੇ ਕੱਢਤੇ।
ਹਾਂਜੀ ਹਾਂਜੀ, ਐਂਗਲ ਜੇ ਕੱਢਤੇ ਨਾ ਫਿਰ।
ਹੂੰ
ਹੂੰ
ਚਲ
ਵੀ ਦੱਸੋ ਠੀਕ ਆ?
ਹਾਂ, ਠੀਕ ਹੈ।
ਓਕੇ ਐਨ
ਓਕੇ।
ਉਹ ਪਰਾਂ ਦੋਹੇ ਇੱਧਰ ਹੀ ਸਾਈਡ ਇੰਡੀਕੇਟਰ, ਗੱਬੇ ਬ੍ਰੇਕ ਤੇ ਰੇਸ, ਠੀਕ ਹੈ ਨਾ?
ਹਾਂ, ਬਾਲ ਕੇ ਦਿਖਾ।
ਦਿਖਾ ਦਿੰਦੇ ਆ ਜੀ।
ਤਾਰਾਂ ਨੂੰ ਚੇਪੀ ਲਾ ਦੀ,
ਹੂੰ ਨਾਲੇ ਚੇਪੀ ਲਾਉਂਦੇ ਪਾਪਾ।
ਬਾਲ ਕੇ ਚਲਾ ਕੇ ਸਭ ਕੁਝ ਕਰਕੇ ਦਿਖਾ ਦਿੰਦੇ ਆ।
ਹਾਂਜੀ, ਹੁਣ ਸੋਹਣੀ ਲੱਗਦੀਆਂ ਲਾਈਟਾਂ ਬਲਦੀਆਂ ਪਿੱਛੇ, ਨਾਲੇ ਊਂ ਪਤਾ ਲੱਗੀ ਜਾਂਦਾ ਇੰਡੀਕੇਟਰ ਦਾ, ਹੈ ਨਾ ਜੀ?
ਤਾਂ ਹੀ ਅੱਧਾ ਪਿੱਛੇ ਲਿਖਾ ਦੇਣਾ, ਓਨਲੀ ਫੋਰ ਐਗਰੀਕਲਚਰ, ਕੱਲੀ ਖੇਤਾਂ ਵਾਸਤੇ।
ਹੈ ਬਾਬਾ ਜੀ, ਹੈ ਨਾ ਬਾਬਾ ਜੀ? ਨਹੀਂ ਤਾਂ ਚਾਚਾ ਮਖੌਲੇ ਕਰੀ ਜਾਂਦਾ, ਮੇਰਾ ਵੀ ਗੇੜਾ ਲਾ ਦੋ ਜਗਦੀਪ ਚਾਚਾ ਮੈਨੂੰ
ਹੂੰ ਹੂੰ ਪਤਾ।
ਚਾਚੇ ਦਾ ਵੀ
ਹੂੰ
ਕੀ ਕਿਰਾਇਆ ਲੈ ਲਿਆ ਆਪਦਾ,
ਨਾ
ਉਹ ਕਹਿੰਦਾ ਸਾਨੂੰ ਮੈਂ ਹੂੰ
ਆ ਦੇਖਦੀ ਨਾ ਪਿੱਛੇ ਖੇਤਾਂ ਵਾਸਤੇ।
ਕੱਲੇ ਖੇਤਾਂ ਵਾਸਤੇ। ਹਾਂਜੀ, ਦੇਖੋ ਬਾਬਾ ਜੀ, ਹੁਣ ਬਲਣਗੀਆਂ। ਹੂੰ
ਹਾਂ।
ਇਹ ਵੀ ਪ੍ਰੈਸ਼ਰ ਫੇਰ ਨਹੀਂ ਚਾਹੀਦਾ ਸਾਈ, ਮੋੜਨੀ ਬਹੁਤ ਔਖੀ, ਚਾਰ ਪੰਜ ਵਾਰੀ ਅੱਗੇ ਪਿੱਛੇ
ਬਹੁਤ ਔਖੀ ਆ, ਅੱਗੇ ਪਿੱਛੇ ਆਏ ਨੂੰ ਕਰਕੇ ਕੱਟਣੀ ਬਹੁਤ ਔਖੀ ਆ।
ਫੇਰ ਚੱਲਦੀ ਕਿਤੇ।
ਲਿਆਓ ਬਾਲੋ ਜੀ, ਪਹਿਲਾਂ ਇੰਡੀਕੇਟਰ ਬਾਲ ਦੋ। ਹੂੰ ਠੀਕ ਆ, right hand side ban okay, ਸੱਜੇ ਹੱਥ ਖੱਬੇ ਵਾਲਾ ਵੀ ਬਲ ਪਿਆ।
ਹੋ ਗਿਆ
ਠੀਕ ਆ ਜੀ, ਹਾਂਜੀ
ਬ੍ਰੇਕ
ਹਾਂਜੀ ਬਲ ਪਈ, ਹਾਂਜੀ
ਬਲਪੀ
ਹੂੰ
ਪਾਰਕਿੰਗ।
ਹਾਂਜੀ ਓਕੇ ਐਨ ਠੀਕ ਆ ਬਾਬਾ ਜੀ, ਪਾਸ ਆ ਗੱਡੀ।
ਹੂੰ ਓਕੇ। ਹੂੰ ਪਾਸ।
ਹਾਂ ਜੀ, ਬਹੁਤ ਟਾਈਮ ਲੱਗ ਗਿਆ।
ਪਾਸ।
ਪਾਸ ਆ ਜੀ, ਬਟ ਇੰਨਾ ਸਮਾਨ, ਚਲੋ ਇੰਨੀਆਂ ਕਲੇਟਾਂ ਲਾਈਆਂ।
ਅਸੀਂ ਕਿੰਨਾ ਸਮਾਨ ਖੜਾਇਆ ਸੀ
ਆਹ ਸਮਾਨ ਦੇਖ ਲੈ।
ਹੂੰ
ਚਲ ਹੁਣ।
ਕਰਦੇ ਕਰਦੇ ਸਫਾਈ ਗੁੱਟਦੇ ਵਿੱਚ ਤੇ ਜੜਾਂ ਚੋਂ
ਹਾਂਜੀ।
ਪੱਟਦੇ ਆ ਨਾ, ਬਸ ਇੱਧਰ ਨਾ ਪੱਟ, ਜੜਾਂ 'ਚ ਪੱਟ।
ਨਾ ਇਹਦੇ ਜਿੱਥੇ ਜਿੱਥੇ ਆ ਪੱਥਰ ਲਾਉਣਾ ਉੱਥੇ ਤੱਕ ਪੱਟ ਦੇਣਾ।
ਹੂੰ, ਆ ਜੜਾਂ 'ਚੋਂ ਸਾਫ਼ ਕਰ।
ਹਰੀਆਂ ਜੀ।
ਹਾਂ, ਬਾੜੇ ਜੋ ਦੇਸੀ ਰੇਹ ਲਿਆ ਕੇ ਪਾ ਦੇ ਇਹਦੀ ਜੜ 'ਚ ਥੋੜਾ ਜਿਹਾ, ਬਹੁਤਾ ਡੂੰਘਾ ਵੀ ਨਾ ਪੱਟੀ ਕਿਤੇ ਜੜੇ ਪੱਟ ਦੇਵੇ ਜੀ।
ਠੀਕ ਹੈ।
ਉਹ
ਹਾਂਜੀ ਹਾਂਜੀ, ਅੱਬਲ ਤੇ ਜੜ ਕੱਢਣੀ ਪੈਣੀ ਇੱਥੇ ਇੱਥੇ ਇੰਨੀ ਕੁ ਜਗ੍ਹਾ 'ਚ ਕੱਖ ਨਾ ਹੋਵੇ ਨਾ ਫਿਰ
ਚੱਲ ਕੋਈ ਨਹੀਂ, ਫੇਰ ਗੁੱਟਦੀ।
ਉਹ ਹੋ ਜਾਂਦਾ ਇਹ ਇਹਦੀ ਵੀ ਉਹ ਹੋ ਜਾਂਦੀ ਹੈ, ਗਰੋਥ ਜੀ ਰੁਕ ਜਾਂਦੀ ਹੈ।
ਉਰਲੇ ਪਾਸੇ ਜ਼ਿਆਦਾ ਕੱਖ ਆ।
ਇੱਥੇ ਆ
ਹਾਂ, ਸਾਫ਼ ਕਰਕੇ ਇਹਨੂੰ ਲਾ ਦੇ ਪੱਥਰ ਨੂੰ ਦੁਬਾਰਾ ਬਣਾ ਦੇ ਐਨ ਫੁੱਲ ਨੂੰ। ਜਿਹੜਾ ਤੇਰਾ ਉਹਨਾਂ ਵਧਿਆ ਨਹੀਂ ਯਾਰ ਇਹ।
ਬੂਟਾ ਹੀ ਇਹ ਹਲਦਾ ਠੀਕ ਆ, ਤਾਈ ਜੀ ਵਾਲਾ ਤੇ ਵੀ ਹੌਲੀ ਹੌਲੀ ਵੱਧਦਾ ਤਾਂ ਜਦ ਤਾਈ ਜੀ ਕਹਿੰਦੀ
ਹੈਂ? ਅੱਛਾ, ਪੱਥਰੇ ਪੱਥਰ ਖੜਾਏ ਪਏ ਆ ਪਾਰਕ 'ਚ।
ਇਹਦੇ ਆਲੇ ਦੁਆਲੇ ਤੇ ਇੰਨੇ ਸਾਰੇ ਪੱਟੇ ਪਹਿਲਾਂ ਸਾਲ ਸਾਲ ਕਰਨ ਲੱਗੇ ਆ।
ਹਾਂ ਨਾ ਠੀਕ ਆ, ਕੋਈ ਦਾ ਕੰਮ ਕਰਿਆ ਅੱਜ ਤਾਂ।
ਹੋਰ ਜੀ,
ਰਾਤ ਦਾ ਆਈ ਪੀ ਐਲ ਦੇਖਿਆ ਵਾ।
ਕੱਲ ਪੰਜਾਬ ਦਾ ਮੈਚ ਤਾਂ ਫਿਰ ਨਹੀਂ ਤਾਂ ਉਹਦਾ।
ਹਾਂ, ਜਿੱਤ ਗਿਆ ਪੰਜਾਬ ਜਰਾ ਔਖਾ ਸੌਖਾ।
ਹੋਰ ਜੀ, ਉਮੀਦ ਜੀ ਰਹਿ ਗਈ ਦੀ ਐਂਡ ਜੀ ਚੱਕ ਪਹਿਲਾਂ ਤਾਂ
ਹਾਂ,
ਜਾਓ ਵਧੀਆ ਖੇਡਿਆ।
ਗੱਬੇ ਨੂੰ ਅਰਸ਼ਦੀਪ ਸਿੰਘ ਜਿਹੜੀ ਵਿਕਟ ਲੈ ਗਏ ਨਾ ਬਾਰ੍ਹਵੇਂ ਓਵਰ 'ਚ, ਪਾਰਟਨਰਸ਼ਿਪ, ਹਾਂ ਪਾਰਟਨਰਸ਼ਿਪ ਤੋੜਨੇ 'ਚ ਇੰਨੇ 'ਚ ਫਰਕ ਪੈ ਗਿਆ।
ਹਾਂਜੀ ਹਾਂ, ਸਾਈ ਸੁਦਰਸ਼ਨ ਦੀ ਉਹਦੇ ਨਾਲੇ ਫਰਕ ਪੈ ਗਿਆ।
ਚੱਲ ਅੱਜ ਵੀ ਨਹੀਂ ਦਿੱਤੇ ਹੋਇਆ, ਅੱਜ ਵੀ ਨਹੀਂ ਕੰਮ ਨਿਬੜਿਆ ਤੇ ਤੇ ਅੱਜ ਬਾਪੂ ਤੇਰੇ ਸਿਰ ਪਰ ਨਹੀਂ ਬੈਠਿਆ ਹੈਗਾ।
ਆਪ ਆ ਉਹਦੇ ਕੋਲ।
हाँ, उधर पहुंच गए।
ਕੱਲ ਦੀ ਦਿਹਾੜੀ ਰੋਟੀਆਂ ਖਾ ਕੇ ਜਾਊਂਗਾ ਹਲੇ।
हाँ हाँ,
ਲਿਖੀਆਂ ਵੀ ਹਲੇ ਕਿਸਮਤ ਚ।
किस्मत में लिखा हुआ है।
ਨਹੀਂ, ਤੂੰ ਆਪ ਲਿਖਦਾ ਉਹ।
अब सरदार जी अब उठे गया है।
ਹੂੰ ਚੱਲ ਕੋਈ ਨਹੀਂ, ਆ ਰਹਿ ਗਈ ਇੰਨੀਆਂ ਕਿ ਬਸ, ਉਹ ਤੇ ਬਾਅਦ ਲੱਖਣੀਆਂ ਇਹ।
कल पहले जाए चाय ले आना मोटरे पर, वहीं पी के आ खुरपा एक झट उठियो लगा देगा।
ਹੂੰ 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 ਚੱਲ ਦੇਖ ਲਾਂਗੇ। ਉੱਥੇ ਕਿੰਨੇ ਖੁਰਪੇ ਆ? ਚਾਰ
चार है, तीने है,
ਚਾਰ ਦਿੱਤੇ ਉਹਨਾਂ ਨੂੰ, ਮੈਨੂੰ ਲੱਗਦੀ ਖਰੇ ਤਿੰਨ ਆ, ਪਤਾ ਨਹੀਂ ਕਿੰਨੇ ਆ।
तीने है।
ਚੱਲ ਕੋਈ ਨਹੀਂ, ਨੀਵਾਂ ਨਾ ਕੱਢਤੀਆਂ ਜਿਹੜੀਆਂ ਹੈਗੀਆਂ ਦੀਆਂ ਜੀ। ਹੁਣ ਰਹਿ ਗਿਆ ਬਸ ਮਿਸਤਰੀ ਦੀ ਉਡੀਕ।
हाँ,
ਕੱਲ ਤੇ ਬਾਅਦ ਦੇਖਦੇ ਮਿਸਤਰੀ ਕਦ ਆਉਂਦਾ ਹੁਣ।
मिस्त्री आएगा अपना बस।
ਓਕੇ ਜੀ, ਓਕੇ।
ਲਓ ਜੀ, ਆਹ ਸਟਿੱਕਰ ਬਣਾ ਰਹੇ ਆ ਰੇੜੀ ਵਾਸਤੇ, ਨੋ ਫਾਰਮਰ ਨੋ ਫੂਡ। ਬਾਕੀ ਇੱਕ ਹੋਰ ਦੇਖਦੇ ਆ ਕਿਹੜਾ ਲੋਟ ਆਉਂਦਾ। ਇੱਕ ਦਾ ਹੋ ਗਿਆ, ਆ ਲਾ ਦੀ ਚਾਹੇ। ਹਾਂ, ਆ ਵੀ ਠੀਕ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲਓ ਜੀ, ਦੋ ਬਣਾਤੇ। ਲਓ ਜੀ, ਇਹ ਚੀਜ਼ ਬਣਾਤੀ ਇੱਕ ਟੀ ਐਸ ਵੀ ਮਹਾਲ, ਨੋ ਫਾਰਮਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਕਢਾਲੇ ਚੱਲਦੇ ਆ, ਰੋਪੜ ਆਏ ਵੇ ਤੇ ਬਾਕੀ ਹੁਣ ਲਾਵਾਂਗੇ ਕੱਲ੍ਹ ਨੂੰ। ਕਢਾਲੇ ਜਾਣੇ ਸਟਿੱਕਰ, ਲਿਜਾ ਕੇ ਰੱਖ ਲਾਂਗੇ। ਰੇੜੀ ਉਰੇ ਲਿਆ ਨਹੀਂ ਹੋਈ, ਨਹੀਂ ਤਾਂ ਉਰੀ ਲਵਾ ਲਈ ਜਾਣੇ ਤੇ। ਕੱਟ ਰਹੇ ਆ ਜੀ ਕੰਪਿਊਟਰ ਕਰਕੇ ਦੇਖ ਲੈ, ਗਲਤੀ ਦੀਆਂ ਗੁੰਜਾਇਸ਼ਾਂ ਸਭ ਚੱਕੀਆਂ ਗਈਆਂ। ਹੋ ਨਹੀਂ ਅੱਗੇ ਹੱਥ ਗਿਆ ਲਿਖੇ ਕਰਦੇ ਤੇ ਫੇਰ ਫੋਰਮੈਨ ਲਾਉਣਾ, ਉਹਦੇ ਛਾਪਣਾ ਆਪਣਾ ਹੀ। ਹੁਣ ਸਾਰਾ ਕੁਝ ਡਿਜੀਟਲ ਹੋ ਗਿਆ, ਕੰਪਿਊਟਰ ਦਾ ਕਮਾਲ। ਲਓ ਜੀ, ਆ ਕਟਾਏ ਆ ਇੱਕ ਮਾਹਾ ਦਾ, ਇੱਕ ਇਹ ਚੀਜ਼, ਇੱਕ ਉਹ ਚੀਜ਼, ਇੱਕ ਟੂਲ ਬਾਕਸ, ਇੱਕ ਸਟਾਰ। ਚਲੋ ਕੱਲ੍ਹ ਨੂੰ ਲਾਵਾਂਗੇ ਜੀ ਹੁਣ, ਬਾਕੀ ਕੱਲ੍ਹ ਨੂੰ ਦਿਖਾਵਾਂਗੇ ਲਾ ਕੇ ਦਿਨ ਚ। ਹੁਣ ਹਨੇਰਾ ਹੋ ਗਿਆ, ਚੱਲੀਏ ਘਰ ਨੂੰ। ਚਲੋ ਮਿਲਦੇ ਆ ਜੀ ਕੱਲ੍ਹ ਫਿਰ ਕਿਸੇ ਅਗਲੀ ਵੀਡੀਓ 'ਚ।